ਇਹਨੂੰ ਟੇਢਾ ਵੀ ਹੋਣ ਦਿੱਤਾ। ਇਹ ਤਾਂ ਪਹਿਲਾਂ ਬਥੇਰਾ ਹੋ ਲਿਆ।
ਹੈਲੋ, ਹਾਂਜੀ। ਆਹੋ ਆਹੋ, ਆਉਣੀ।
ਆਹ ਦੇਖਿਓ ਜੀ।
ਤਾਂ ਫੋਨ ਬੰਦ ਹੋ ਗਿਆ।
ਯਾਰ, ਤੁਹਾਡਾ ਕੋਈ ਨਾ ਕੋਈ ਰਹਿ ਹੀ ਜਾਂਦਾ ਹੈ। ਪਹਿਲਾਂ ਲੈ ਤਾਂ ਲਓ।
ਆਹ ਦੇਖਿਓ ਜੀ।
ਲਾਈਟਾਂ ਦਾ 20 ਲਾਈਟਾਂ।
ਠੀਕ ਹੈ ਜੀ।
ਸਾਹਮਣੇ ਲਓ।
ਗੁਰਦੀਪ ਸਰ ਗਿਆ ਹੋਇਆ ਜੀ ਆਪਣੇ ਪਲਾਨਿੰਗ ਬੋਰਡ ਦੇ ਜਿਹੜੇ ਉਹ ਆਪਣੇ ਪੰਜਾਬ।
ਇੱਕ ਮਿੰਟ ਦੇ ਸਾਡਾ ਫੋਟੋਗ੍ਰਾਫਰ ਪ੍ਰਧਾਨ ਸਾਹਿਬ ਆਏ। ਭਾਜੀ ਆ ਜਾਓ।
ਆ ਜਾਓ ਭਾਜੀ, ਆ ਜਾਓ।
ਆਹ ਦੇਖਿਓ ਜੀ।
ਧਰਮ ਕੰਡਾ ਆ ਬੱਸ ਅੱਡੇ ਨੂੰ ਛੇਤੀ ਆ ਜਾਓ।
ਆਹ ਦੇਖਿਓ।
ਆ ਜਾਓ, ਇੱਥੇ ਬੈਠੇ ਮੋਹਰੇ, ਮੋਹਰੇ ਬੈਠੇ ਨੇ। ਹਾਂ, ਤੋੜ ਲਈ।
ਅੰਦਰ ਉੱਥੇ ਨੂੰ ਆ ਜਾਓ, ਬੱਸ ਅੱਡੇ ਮੂਹਰੇ, ਉਰੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਤੇ ਅੱਜ ਅਸੀਂ ਮਾਲਪੁਰ BDO rest house ਦੇ ਵਿੱਚ ਸਾਰੇ ਸਰਪੰਚਾਂ ਦੇ ਨਾਲ ਮੌਜੂਦ ਨੇ, ਜਿੱਥੇ ਅਸੀਂ ਸਰਕਾਰ ਵੱਲੋਂ ਜੋ ਹੈ ਕਾਰਜ, ਜੋ ਕੰਮ ਕਾਰਜ ਨੇ ਪਿੰਡਾਂ ਦੇ, ਜੋ ਸਾਰੇ ਵਿਕਾਸ ਕਾਰਜ ਨੇ, ਉਹਨਾਂ ਦੇ ਲਈ ਜੋ ਰਾਸ਼ੀ ਆਈ ਹੈ, ਜੋ ਕਿ ਵੱਖ-ਵੱਖ ਕੰਮਾਂ ਲਈ ਫੰਡਸ ਆਏ ਨੇ, ਉਹਨਾਂ ਦੇ ਲਈ ਜੋ ਅਸੀਂ ਸੈਂਕਸ਼ਨ ਲੈਟਰਸ ਦਿੱਤੇ ਨੇ। ਤੇ ਜਿਹਦੇ ਵਿੱਚ ਤਕਰੀਬਨ ਜੋ ਹੈ ਅੱਜ ਅਸੀਂ 92 ਲੱਖ ਦੀ ਜੋ ਹੈ ਗ੍ਰਾਂਟਸ ਜੋ ਦਿੱਤੀਆਂ ਹੈ ਸਾਰੇ ਸਰਪੰਚਾਂ ਨੂੰ ਤੇ ਮੋਹਤਬਾਰਾਂ ਨੂੰ, ਪੰਚਾਇਤ ਮੈਂਬਰਸ ਨੂੰ ਵੀ। ਤੇ ਹੋਰ ਵੀ ਜੋ ਹੈ ਗ੍ਰਾਂਟਸ ਆ ਰਹੀਆਂ ਨੇ, ਤਕਰੀਬਨ 72 ਲੱਖ ਦੀ ਹੋਰ ਵੀ ਜੋ ਗ੍ਰਾਂਟ ਹੈ ਉਹ ਵੀ ਰਿਲੀਜ਼ ਹੋਣ ਜਾ ਰਹੀ ਹੈ ਕੁਝ ਦਿਨਾਂ ਦੇ ਵਿੱਚ। ਤੇ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਪੂਰੇ ਚੱਬੇਵਾਲ ਹਲਕੇ ਦੇ ਵਿੱਚ, ਪੂਰੇ ਤੇ ਉਹਨਾਂ ਦੇ ਡਾਕਟਰ ਰਾਜਕੁਮਾਰ ਜੀ ਦੇ ਆਪਣੇ ਹਲਕੇ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਵੀ ਬਹੁਤ ਸਾਰੇ ਵਧੀਆ ਤਰੀਕੇ ਦੇ ਨਾਲ ਵਿਕਾਸ ਦੇ ਕਾਰਜ ਚੱਲ ਰਹੇ ਨੇ। ਤੇ ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਬਹੁਤ ਸਾਰੇ ਕੰਮ ਵਧੀਆ ਤਰੀਕੇ ਦੇ ਨਾਲ ਮੁਕੰਮਲ ਕਰਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।